ਹੰਸਾਂ ਹੀਰੇ ਮੋਤੀ ਚੁਗਣਾ, ਹੰਸਾਂ ਹੀਰੇ ਮੋਤੀ ਚੁਗਣਾ, ਹਰਨਾ ਬਾਗੀ ਚਰਨਾ ਨੀ ਭਾਬੀ ਨਣਦ ਬਿਨਾ, ਨਣਦ ਬਿਨਾ ਨੀ ਸਰਨਾ ਨੀ ਭਾਬੀ ਨਣਦ ਬਿਨਾ, ਭੈਣ ਮਾਰ ਖੁਰਚਣਾ ਚਲਾ, ਤੇਰੇ ਬਿਨਾ ਨੀ ਕੰਮ ਚੱਲਣਾ। Sanjha Ghar ਨਾਲ ਜੁੜੇ ਸਾਰੇ ਦੋਸਤਾਂ ਨੂੰ ਹਰਮਿੰਦਰ ਵੱਲੋਂ ਸਤਿ ਸ਼੍ਰੀ ਅਕਾਲ। ਸਿਆਲਾਂ ਦਾ ਮੌਸਮ ਸ਼ੁਰੂ ਹੋ ਗਿਆ ਜੀ ਤੇ ਸਿਆਲ ਸ਼ੁਰੂ ਹੁੰਦਾ ਹੀ ਆਪਣਾ ਖਾਣ ਪੀਣ ਵੀ ਚੇਂਜ ਹੋ ਜਾਂਦਾ। ਸਿਆਲਾਂ ਦੇ ਵਿੱਚ ਖੋਆ, ਪੰਜੀਰੀ, ਕਾਫੀ ਸਾਰੀਆਂ ਚੀਜ਼ਾਂ ਸਾਰੇ ਘਰਾਂ ਦੇ ਵਿੱਚ ਬਣਦੀਆਂ ਨੇ ਤੇ Sanjhe Ghar ਦੇ ਵਿੱਚ ਵੀ ਅਸੀਂ ਇੱਕ ਸਪੈਸ਼ਲ ਪੰਜੀਰੀ ਬਣਾਉਣ ਜਾ ਰਹੇ ਹਾਂ। ਇਹ ਪੰਜੀਰੀ ਸਰੀਰਕ ਕਮਜ਼ੋਰੀ, ਗੋਡਿਆਂ, ਮੋਢਿਆਂ ਤੇ ਕਮਰ ਦਰਦ ਦੇ ਲਈ ਜਿਹੜੀ ਬਣਨ ਜਾ ਰਹੀ ਹੈ, ਇਹ ਇੱਕ ਰਾਮਬਾਣ ਹੈ। ਇਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਪੈਂਦੀਆਂ ਨੇ। ਮੈਂ ਪਹਿਲਾਂ ਦੱਸ ਹੀ ਦਵਾਂ ਕਿ ਇਹਦੇ ਵਿੱਚ ਪੈਂਦਾ ਕੀ ਕੀ ਹੈ। ਇਹ ਪੰਜੀਰੀ ਅਸੀਂ ਸਭ ਤੋਂ ਪਹਿਲਾਂ ਤਾਂ ਬਿਲਕੁਲ ਪਿਓਰ ਦੇਸੀ ਘਿਓ ਜੋ ਅਸੀਂ Sanjhe Ghar ਦੇ ਵਿੱਚ ਆਪਣਾ ਬਣਾਉਂਦੇ ਆ, ਉਹਦੇ ਵਿੱਚ ਬਣਾਉਣ ਜਾ ਰਹੇ ਹਾਂ। ਸੋ ਇਹਦੇ ਵਿੱਚ ਪੈਣਗੇ ਜੀ ਮੇਥੇ, ਪਿਸਤਾ ਤੇ ਅਸ਼ਵਗੰਧਾ, ਅੰਬ ਹਲਦੀ, ਸੁੰਢ, ਕਾਲੀ ਮਿਰਚ, ਭਖੜਾ, ਸਫੇਦ ਮੂਸਲੀ, ਸ਼ਤਾਵਰੀ, ਮਗਜ, ਸੂਜੀ, ਬਦਾਮ, ਅਲਸੀ ਤੇ ਖਸਖਸ। ਅਸੀਂ ਇਹਨੂੰ ਕੁੱਟ ਰਹੇ ਹਾਂ ਤਾਂ ਕਿ ਜਿਹੜੀ ਪੂਰੀ ਸਾਬਤੀ ਖਸਖਸ ਆ ਉਹ ਬਾਡੀ ਦੇ ਵਿੱਚ ਇੰਨੀ ਪਚਦੀ ਨਹੀਂ। ਤੇ ਸਾਲਫ ਪੰਜਾ, ਕਮਰਕਸ, ਫੁੱਲ ਮਖਾਣੇ ਅਸੀਂ ਭੁੰਨ ਕੇ ਇਹਨਾਂ ਨੂੰ ਗ੍ਰਾਈਂਡ ਕਰ ਚੁੱਕੇ ਹਾਂ ਤੇ ਇੱਕ ਕਿੱਕਰ ਗੂੰਦ ਆ। ਸੋ ਇਸ ਤੋਂ ਬਾਅਦ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਦੇਸੀ ਘਿਓ ਦੇ ਵਿੱਚ, ਬੇਸਣ ਦੇ ਵਿੱਚ ਭੁੰਨਾਂਗੇ ਤੇ ਇਹਦੇ ਵਿੱਚ ਨਾਲ ਦੀ ਨਾਲ ਅਸੀਂ ਚੀਨੀ ਦੀ ਥਾਂ ਤੇ ਸ਼ੱਕਰ ਪਾਵਾਂਗੇ। ਇਹ ਪੰਜੀਰੀ Sanjhe Ghar ਦੇ ਵਿੱਚ ਅਸੀਂ ਅਵੇਲੇਬਲ ਕਰਾਂਗੇ, ਜੇ ਕਿਸੇ ਨੇ ਲੈ ਕੇ ਵੀ ਜਾਣੀ ਹੋਵੇ। ਪੰਜੀਰੀ ਬਹੁਤ ਹੀ ਤਾਕਤਵਰ ਹੈ, ਸਪੈਸ਼ਲੀ ਗੋਡਿਆਂ ਮੋਢਿਆਂ ਦੇ ਦਰਦਾਂ ਲਈ, ਕਮਰ ਦੇ ਦਰਦਾਂ ਲਈ। ਅੱਜ ਕੱਲ੍ਹ ਹਰ ਕੋਈ ਇਹ ਚੀਜ਼ਾਂ ਤੋਂ ਪੀੜਤ ਆ। ਸੋ ਹੁਣ ਸਿਆਲਾਂ ਦਾ ਸੀਜ਼ਨ ਆ ਗਿਆ, ਅਸੀਂ ਇਹ ਚੀਜ਼ਾਂ ਖਾ ਸਕਦੇ ਹਾਂ ਤੇ ਆਪਣੀ ਸਿਹਤ ਨੂੰ ਬਹੁਤ ਵਧੀਆ ਬਣਾ ਸਕਦੇ ਹਾਂ ਜੀ। ਨਾਲ ਦੀ ਨਾਲ ਹੁਣ ਤੁਹਾਨੂੰ ਪ੍ਰੋਸੀਜਰ ਵੀ ਦਿਖਾਉਂਦੇ ਜਾਵਾਂਗੇ। ਤੇ ਆ ਰਹੀ ਆ ਮੇਰੀ ਨਣਦ, ਉਹਨੇ ਮੇਰੇ ਨਾਲ ਇਹਦੀ ਹੈਲਪ ਕਰਨੀ ਆ ਜੀ। ਲੱਗਦੇ ਆ ਜੀ ਪੰਜੀਰੀ ਬਣਾਉਣ।
ਹੂੰ। ਤੁਸੀਂ ਪਾਈ ਜਾਓ।